Samana ਦੀ ਪ੍ਰਤਾਪ ਕਾਲੋਨੀ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਇਸ ਘਰ ਦੇ ਵਿੱਚ ਇਸ ਘਰ ਦੇ ਵਿੱਚ ਬੀਤੀ ਰਾਤ ਇਹ ਪਰਿਵਾਰ ਪਾਤੜਾਂ ਦੇ ਵਿੱਚ ਇੱਕ ਵਿਆਹ ਦੇ ਲੇਡੀ ਸੰਗੀਤ ਸੀ, ਉਹਦੇ ਵਿੱਚ ਗਏ ਸੀ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਉਹਨਾਂ ਨੇ ਅਲਮਾਰੀਆਂ ਨੂੰ ਤੋੜਿਆ ਹੈ। ਅਲਮਾਰੀਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਹੁਣ ਖੋਲ ਕੇ ਕੱਲੀ ਕੱਲੀ ਚੀਜ਼ ਫਰੋਲੀ ਗਈ ਹੈ। ਉਸ ਦੇ ਕਰਕੇ ਜਿਹੜਾ ਇਹਦੇ ਵਿੱਚ ਨਗਦ ਸੀ ਸਮਾਨ, ਅਲਮਾਰੀ ਤੋੜੀ ਗਈ। ਅਲਮਾਰੀ ਦੇ ਨਾਲ ਕੱਲਾ ਕੱਲਾ ਸਮਾਨ ਉਹਨਾਂ ਨੇ ਖੋ- ਉਸ ਦੀ ਕੋਸ਼ਿਸ਼ ਕੀਤੀ ਹੈ ਛਾਣਬੀਣ ਕਰਨ ਦੀ। ਅਲਮਾਰੀ ਨੂੰ ਖ- ਤੋੜ ਕੇ ਇਹਦੇ ਵਿੱਚ ਜੋ ਵੀ ਕੋਈ ਸੋਨਾ ਗੋਲਡ ਸੀ ਉਹਨਾਂ ਦਾ, ਕੋਈ ਪੰਦਰਾਂ ਤੋਲੇ ਇਸ ਮ- ਘਰ ਦੇ ਮਕਾਨ ਮਾਲਿਕ ਵੱਲੋਂ ਦੱਸਿਆ ਗਿਆ ਹੈ ਅਤੇ ਕੁਝ ਦੋ ਲੱਖ ਦੇ ਕਰੀਬ ਨਗਦ ਰਾਸ਼ੀ ਸੀ, ਜਿਹੜੀ ਕਿ ਇਹਦੇ ਵਿੱਚ ਜਿਹੜੇ ਕਥਿਤ ਚੋਰ ਹੈ ਲੈ ਕੇ ਫਰਾਰ ਹੋ ਗਏ ਹੈ। ਸਿਟੀ ਪੁਲਿਸ ਵੱਲੋਂ ਇਸ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਲੇਕਿਨ ਲਗਾਤਾਰ ਸ਼ਹਿਰ ਦੇ ਵਿੱਚ ਵਾਰਦਾਤਾਂ ਜਿਹੜੀ ਹੋ ਰਹੀਆਂ ਹੈ, ਉਹਨਾਂ ਦੇ ਨਾਲ ਲੋਕ ਚਿੰਤਿਤ ਹੈ ਵੀ ਲਗਾਤਾਰ ਘਰ ਦੇ ਵਿੱਚ ਇਸ ਤਰ੍ਹਾਂ ਦੀ ਚੋਰੀ ਦੀ ਵਾਰਦਾਤ ਹੋਣਾ ਇੱਕ ਲੋਕਾਂ ਦੇ ਲਈ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਪੁਲਿਸ ਦੀ ਢਿੱਲੀ ਕਾਰਜ ਪ੍ਰਣਾਲੀ ਤੇ ਵੀ ਲੋਕ ਸਵਾਲੀਆ ਨਿਸ਼ਾਨ ਉਠਾ ਰਹੇ ਹਨ। ਗਏ ਕਿੱਥੇ ਸੀ?
ਪਾਤੜਾਂ ਜੀ।
ਤੇ ਘਰ ਕੋਈ ਨਹੀਂ ਸੀ?
ਨਹੀਂ, ਘਰ ਕੋਈ ਨਹੀਂ ਸੀਗਾ। ਉਹ ਮੇਨ ਗੇਟ ਤੋਂ।
ਮੈਂ ਮਤਲਬ ਟੱਪ ਕੇ ਆਏ ਹੈ?
ਨਹੀਂ, ਜਿੰਦਾ ਤੋੜ ਗਏ।
ਬਾਹਰ ਵੀ ਗੇੜੇ ਦਿੰਦੇ ਤੋੜੇ, ਇੱਥੇ ਵੀ?
ਹਾਂਜੀ। ਇੱਥੇ ਵੀ ਤੇ ਉਹ ਕਮਰੇ ਦਾ ਵੀ।
ਤੇ
ਹਾਂ ਜੀ, ਸਾਡਾ ਪੰਦਰਾਂ ਕੁ ਤੋਲੇ ਗੋਲਡ ਗਿਆ, ਦੋ ਕੁ ਲੱਖ ਰੁਪਏ ਕੈਸ਼ ਗਿਆ, ਅੱਧਾ ਕਿਲੋ ਚਾਂਦੀ।
ਹੂੰ ਹਾਂਜੀ। ਤੇ ਪੁਲਿਸ ਨੂੰ ਇਨਫੋਰਮੇਸ਼ਨ ਦੇਤੀ?
ਹਾਂ ਹਾਂਜੀ, ਰਾਤ ਹੀ ਦਿੱਤੀ ਸੀ।
ਤੇ
ਉਹ ਬਸ ਜੀ ਕਹਿੰਦੇ ਵੀ ਚੱਲ ਰਹੀ ਹੈ ਇਨਕੁਆਰੀ।
आसपास कोई सी सी टी वी कैमरे लगे हैं?
ਲੱਗੇ ਹੋਏ ਜੀ।
उससे कुछ आया?
ਉਹ 'ਚ ਤਿੰਨ ਬੰਦੇ ਨਜ਼ਰ ਆਏ ਜੀ, ਮੂੰਹ ਲਪੇਟੇ ਹੋਏ ਤੇ ਇਧਰੋਂ ਜਾਂਦੇ ਦਿਖੇ ਨੇ ਜੀ।
ਅੱਛਾ। ਜਾਂਦੇ ਇਹ ਘਰੋਂ ਨਿਕਲਦੇ ਦਿਖਦੇ ਹੈ ਕਿ ਗਲੀ 'ਚ ਜਾਂਦੇ?
ਗ- ਗਲੀ 'ਚ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.